ਮੈਨੂੰ ਉਮੀਦ ਨਹੀਂ ਉਰੇ ਤੇ ਚੜ ਹੋਊਗਾ, ਮੈਨੂੰ ਨਹੀਂ ਉਮੀਦ ਤੁਹਾਤੇ ਚੜ ਉਰੇ ਤੇ।
ਹੈ ਆ ਪੁਰਾਣੇ ਅੰਬਚੀ ਐ,
ਮੇਰੇ ਮੁੰਡੇ ਪਰ ਪੈਰ ਰੱਖ ਲੈ।
ਚੜ ਗਿਆ।
ਚੜ ਗਏ, ਚੜ ਗਏ,
ਇਹ ਇਹ ਆ ਹੁਣ ਹੁਣ ਪਰਲੀ ਸਾਈਡ ਜਾਣਾ ਪੈਣਾ।
ਬਸ ਚੜ ਗਏ।
ਆ ਆ ਦੇਖ ਲੈ, ਪਹਿਲੀ ਅੰਬੀ ਤੇਰੇ ਕੋਲ ਆ ਹੁਣ, ਪਾ ਲੈ।
ਇਹਦੇ ਭਾਦਾ ਵੀ ਕੋਚ ਸਾਹਿਬ ਪਿੱਛੇ ਰਹਿ ਗਏ, ਉਹਦੇ ਅੰਬੀ ਜਾਂਦੀ ਭੱਜੀ ਪੈਣਾ ਹੀ
ਪਾ ਲੈ।
ਉਤਰਨਾ ਵੀ ਹੈ ਜੀ,
ਕੋਚ ਸਾਹਿਬ ਨੂੰ ਹੀ ਕਹਿੰਦਾ ਤਾਰ ਵੀ ਲੋ ਕਿਸੇ ਪਾਸੇ ਨੂੰ।
ਮਾਰ ਦੋ ਛਲਾਂਗ।
ਬਈ ਪਾਲੀ ਮੋਟੂ ਨੇ ਵਰਦੀ ਪਹਿਣਾ, ਛੋਟਾ ਗੰਨਾ ਬੰਨਣਾ ਸਭ ਤੇ ਪਹਿਲਾਂ ਰੱਬ ਦਾ ਨਾਮ ਲੈ ਕੇ। ਇਹ ਨਹੀਂ ਵੀ ਬੜੇ ਗੰਨੇ ਨੂੰ ਹੱਥ ਪਾ ਲਈਏ ਨਾ। ਦੇਖ ਲੈ। ਸਤਿ ਸ੍ਰੀ ਅਕਾਲ ਜੀ। ਹੋਰ ਭਲਵਾਨ ਕਿੱਦਾਂ?
ਸਹੀ ਗੱਲ ਜੀ। ਆ ਵਧੀਆ।
ਬਹੁਤ ਦਿਨਾਂ ਬਾਅਦ ਦਰਸ਼ਨ ਹੋਏ ਅੱਜ ਹੀ ਦੇ।
ਲੈ ਕੱਲ ਤਾਂ ਹਲੇ ਮਿਲੇ ਆਪਾਂ।
ਆਹ ਹਾ ਨਿਸ਼ਾਨਾ ਅਰਜਨ ਵਾਂਗੂ ਆ, ਤੋੜਤਾ ਅੰਬੀ।
ਦੇਖ ਨਿਸ਼ਾਨਾ ਹੈ ਬਾਈ, ਓਲੰਪਿਕ ਚ ਜਾਣਾ।
ਹੂੰ ਮੈਂ ਓਲੰਪਿਕ ਵਿੱਚ ਜਾਣਾ। ਦੋ ਚੀਜ਼ਾਂ 'ਚ ਤਾਂ ਮੈਡਲ ਲਾਉਂਦੇ ਆਪਾਂ ਨੂੰ, ਇੱਕ ਕਬੱਡੀ, ਇੱਕ ਨਿਸ਼ਾਨਾ।
ਆਹੋ,
ਨਿਸ਼ਾਨਾ ਭੱਜੇ ਜਾਂਦੇ ਨੂੰ ਡੇਗਣਾ ਸੌਖਾ, ਨਿਸ਼ਾਨਾ ਮਾਰ ਕੇ ਇੱਕ ਇੱਕ ਲੱਤ ਖਿੱਚਣੀ ਸੌਖੀ ਆ।
ਹੁਣ ਲੱਗਣਾ ਵੀ ਨਹੀਂ ਹੁਣ।
ਹੁਣ ਲੱਗਣਾ ਨਹੀਂ ਉਹ ਦੇ ਕੰਬੀ ਇਹ
ਉਹ ਹੁਣ ਨਹੀਂ ਲੱਗਣਾ ਯਾਰ, ਨਾ ਵੀਡੀਓ ਬਣਦੀ ਫੇਰ ਨਹੀਂ ਲੱਗਦਾ।
ਹੁਣ ਨਹੀਂ ਲੱਗਿਆ। ਫਿਰ ਐ ਹੁੰਦਾ ਵੀ ਜੇ ਨਿਸ਼ਾਨਾ ਟਾਈਮ ਲੱਗ ਗਿਆ ਔਖਾ ਹੋ ਜਾਣਾ।
ਹੂੰ
ਭਲਵਾਨ ਕਿਆ ਲੱਗਦਾ ਤੈਨੂੰ ਵਾਇਰਸ ਦਾ?
ਵੈਕਸ ਤਾਂ ਹੁਣ ਆਪਣੇ ਹੱਥ ਬਸ ਕੁਝ ਨਹੀਂ ਹੈਗਾ, ਵੱਧ ਤੇ ਵੱਧ ਸਪਰੇਅ ਕਰ ਸਕਦੇ ਹਾਂ।
ਹੂੰ ਇਹ ਤਾਂ ਹੈ। ਇਹਨੂੰ ਮੇਰੇ ਸਾਲਾ ਪਾਣੀ ਨੇ ਲਹੂ ਪੀਤਾ ਪਿਆ ਯਾਰ।
ਉਹ ਗੰਨੇ 'ਚ ਨਿਕਲਦਾ ਹੋਣਾ ਤੇਰਾ ਪਾਣੀ।
ਮੈਂ ਗੰਨੇ 'ਚ ਡੋਲ ਚੇਪੀ ਵੀ ਆ, ਰੋਜ਼ ਘੁੰਮਦਾ ਉਹਦੇ ਆਦੋ ਵਾਲੇ।
ਮੈਂ ਵੀ ਉਦਣ ਦੇਖਿਆ ਉਹ ਗੰਨੇ 'ਚ ਨੂੰ ਨਾ ਪਾਣੀ ਨਿਕਲਦਾ, ਚਲਾਈ ਵੀ ਮੋਟਰ ਮਾੜਾ ਮਾੜਾ ਹੀ ਨਿਕਲਦਾ, ਪਰ ਉਧਰ ਨੂੰ ਹੀ ਖਾਲੀ ਹੋ ਜਾਂਦਾ, ਤਾਂ ਹੀ ਖਾਲੀ।
ਹਾਂ, ਉਹ ਨਹੀਂ ਤੇਰਾ ਖਾਲੀ ਹੁੰਦਾ ਪਰਲਾ ਉਹ।
ਹਾਂ ਹੈ ਤਾਂ ਉਹ ਲਿਫਾਫਾ ਲਾਇਆ ਵਾ ਉੱਥੇ, ਲਾਇਆ ਵਾ ਤਾਂ ਸਿਰਫ
ਹੂੰ ਹੂੰ ਉਹ ਦੇ ਕਿੱਧਰ ਘੁੰਮਦੇ ਫਿਰਦੇ ਦੋਹੇ ਸਕੂਟਰੀ ਪਰ,
ਉਹ ਜਾਇਜ਼ਾ ਲੈਂਦੇ ਵੀ ਚੋਈ ਚੱਲਦੀ ਕਿ ਨਹੀਂ।
ਜਾਇਜ਼ਾ ਲੈਣ ਆਏ ਵੇ ਦੋਹੇ ਦਾਦਾ ਪੋਤਾ
ਉਹਦੇ ਨਾਲ ਦੌਰੇ ਪਰ ਆਏ
ਦੌਰੇ ਪਰ ਇੰਨੇ।
ਹੈ ਤਾਂ ਵਧੀਆ, ਖਾਲੀ ਹੋ ਜਾਂਦਾ ਪਾਣੀ, ਜੇ ਬਦਲਦਾ ਰਹਿੰਦਾ ਮਾੜਾ ਮੋਟਾ ਕੱਖ ਤੁਰੂਗਾ ਜਾਣੀ।
ਦੋ ਕੱਖ ਕੋਈ ਕੋਈ ਹੈਗਾ, ਐਂ ਤਾਂ ਕੱਢ ਦਾਂਗੇ। ਬਾਕੀ ਜੜ ਨੂੰ ਹਵਾ ਲੱਗਦੀ ਰਹਿੰਦੀ, ਰੋਜ਼ ਨਵਾਂ ਪਾਣੀ ਮਿਲਦਾ ਇਹਨੂੰ ਰੋਜ਼।
ਉਹੀ ਗੱਲ ਹੈ, ਬਿਮਾਰੀਆਂ ਘੱਟ ਲੱਗੂਗੀਆਂ ਇਹ ਜੀ।
ਇਹਨੂੰ ਮੈਂ ਰੋਜ਼ ਭਰ ਜਾਂਦਾ, ਰੋਜ਼ ਖਾਲੀ ਹੋ ਜਾਂਦਾ ਇਹ।
ਹੁਣ ਕਿਹੜੇ ਆਏ ਆ ਵੀ ਬਹੁਤਾ ਪਾਣੀ ਮਾੜਾ ਮੋਟਾ ਹੀ ਪੈਣਾ, ਇਹ ਜਿਹੜਾ ਅੱਧਾ ਪੌਣਾ ਘੰਟਾ
ਨਾ ਇੰਨਾ ਟਾਈਮ ਵੀ ਨਹੀਂ ਪੈਂਦਾ। ਵਾਇਰਸ ਦਾ ਕੋਈ ਹੱਲ ਨਹੀਂ, ਲੋਕ ਵਾਹੁਣ ਲੱਗ ਗਏ ਵੀ ਵਾਹੁਣਾ ਕਿਹੜੇ ਹੱਲ ਆ।
ਬਾਉਣਾ ਫਿਰ ਉਦੋਂ ਹੀ ਦਸ ਹਜ਼ਾਰ ਖਰਚਾ।
ਦਸ ਹਜ਼ਾਰ ਤਾਂ ਖਰਚਾ ਆ ਲਿਆ। ਇੱਕ ਹੋਰ ਦੇਖ ਲਈ, ਮੈਂ ਮੰਡ 'ਚ ਕੱਲ ਗਿਆ ਤਾਂ ਖੇਤ ਬਾਹਤਾ ਉਹਨੇ ਦੁਬਾਰਾ ਛੱਬੀ ਲਾਤੀ, ਉਹ ਬਾਹੇ ਲੋਟ ਨਹੀਂ ਆਏ, ਵਿੱਚ ਉੱਕਣੇ ਫਿਰਦੇ ਬੂਝੇ।
ਹਾਂ ਹਾਂ ਤੇ ਵਾਹ ਵੀ ਹੁਣ ਕਾਹ ਰੂਟਾਵੀਟਰ ਨਾਲੇ ਬਾਹੂੰਗਾ।
ਵਾਹੁਣਾ ਕਿਤੇ ਸੌਖਾ? ਹੂੰ ਬਾਹ ਹੀ ਨਹੀਂ ਹੋਇਆ।
ਉਹੀ ਗੱਲ ਆ, ਚੰਗੀ ਤਰ੍ਹਾਂ ਬਾਹ ਨਹੀਂ ਹੋਣਾ।
ਉਹਨੇ ਦੋ ਦੋ ਵਾਰੀ ਬਾਹ ਲਿਆ ਯਾਰ। ਐਡੀ ਐਡੀ ਜੀਰੀ ਵਿੱਚ ਵਾਹੁਣੀ ਕਿਤੇ ਸੌਖੀ ਆ? ਪਰਾਲੀ ਨਾਲੋਂ ਦੁੱਗਣੀ ਆ ਹੋ, ਪਰਾਲੀ ਨਾਲੋਂ।
ਉਹੀ ਗੱਲ ਆ। ਹੂੰ ਹਰਿਆਈ ਜੀ ਫਿਰੀ ਜਾਣੀ ਨਾਲੇ ਊਂ ਵੀ ਉੱਪਰ ਜਦ ਤੱਕ ਡੱਕਾ ਲਾਉਣਾ ਜਦ ਵੀ ਉਹਨੇ ਵੀ ਉਹਨੂੰ ਵੀ ਨੁਕਸਾਨ ਹੋਣਾ।
ਉਹ ਤਾਂ ਇਹਦੇ ਨਾਲੋਂ ਵੀ ਤਕੜੀਆਂ ਜੀਰੀਆਂ ਤੀਆਂ। ਹੂੰ ਇਹਦੇ ਨਾਲੋਂ ਤਕੜੀਆਂ ਜੀਰੀਆਂ ਤੀਆਂ ਉਹ। ਜਿਕਣਾ ਆਹ ਬੂਝਾ ਸਾਲਾ ਪਤਾ ਨਹੀਂ ਤਾਂ ਕਿਆ ਹੱਲ ਹੋਣਾ ਕਿਆ ਨਹੀਂ, ਇਹ ਤਾਂ ਹੁਣ ਰੱਬ ਜਾਣਦਾ।
ਇਹਨੇ ਮਾਰ ਲਏ ਐਤਕੀ।
ਜੇ ਹਾਂ ਪੱਟਣ ਲੱਗ ਕੇ ਬੂਝੇ ਫਿਰ ਰਹਿਣਾ ਵਿੱਚ ਰਹਿ ਵਿੱਚ ਰਹਿਣਾ ਕੁਝ ਨਹੀਂ।
ਹੂੰ ਲੈ ਰਹਿਣਾ ਗਿਆ। ਪੱਟਣਾ ਹੀ ਹਰੇਕ ਚੀਜ਼ ਦਾ ਹੱਲ ਨਹੀਂ ਨਾ ਹੈਗਾ। ਕਿੰਨੇ ਕ ਪੱਟ ਲੂੰਗਾ ਤੂੰ?
ਉਹ ਵੀ ਗੱਲ ਆ।
ਉਹ ਇੱਕ ਅੱਧਾ ਬੂਝਾ ਹੋਵੇ ਬੰਦਾ ਪੱਟ ਲੈਂਦਾ। ਉਹ ਬੂਝੇ ਹੀ ਬੂਝੇ ਤਾਂ ਦਿਖਦੇ ਆ ਵਿੱਚ। ਹੁਣ ਉਹ ਦੇਖ ਦੋ ਹੋ ਗਏ।
ਹੂੰ
ਇਹ ਤਾਂ ਆਏ ਵੀ ਬਸ ਰੱਬ ਆਸਰੇ ਆ ਕੰਮ ਬਸ।
ਬਸ ਜਿੰਨੀ ਕਿ ਨਿਕਲੇ ਠੀਕ ਆ, ਹੁਣ ਇਹੀ ਹੋ ਸਕਦਾ।
ਉਹਨੇ ਵਾਹਿਆ ਦਸ ਹਜ਼ਾਰ ਗਿਆ, ਛੇ ਸੱਤ ਹਜ਼ਾਰ ਰੁਪਏ ਹੋਰ ਖਰਚਾ ਜਾਣਾ, ਚਾਰ ਹਜ਼ਾਰ ਲਵਾਈ, ਦੋ ਹਜ਼ਾਰ ਦੀ ਪਨੀਰੀ ਮੁੱਲ, ਦਸ ਹਜ਼ਾਰ ਹੋ ਗਿਆ, ਵੀਹ ਹਜ਼ਾਰ ਹੋ ਗਿਆ।
ਹੂੰ ਫਿਰ ਵਿੱਚ ਰੇਹ ਸਪਰੇ ਵੀ ਪੈਣਾ।
ਦੁਬਾਰਾ ਸਾਰਾ ਕੁਝ ਹੋਣਾ। ਉਹਦੇ ਨਾਲੋਂ ਜੇ ਉਹੀ ਰੱਖ ਲੈਂਦਾ ਪੰਦਰਾਂ ਅਠਾਰਾਂ ਕੁਇੰਟਲ ਵੀ ਨਿਕਲੇ ਆਉਂਦੀ, ਉਹ ਵੀ ਬਹੁਤ ਸੀ। ਠੀਕ ਹੈ ਕਿ ਨਹੀਂ?
ਆਹੋ ਨਾ ਕੇ ਫਰਕ ਪੈ ਜਾਣਾ
ਉਹਨੇ ਵੀ ਸੰਤੁਸ਼ਟੀ ਹੋ ਜਾਂਦੀ ਹੁਣ ਵੀ ਚੱਲ ਤੀਹ ਪੈਂਤੀ ਨਹੀਂ ਨਿਕਲੀ, ਅੱਧੀ ਨਿਕਲ ਆਈ।
ਅਗਲੇ ਨੂੰ, ਕਿਆ ਪਤਾ ਅਗਲੇ ਦੀ ਪੈਂਤੀ ਨਿਕਲਿਆ।
ਉਹ ਯਾਰ ਉਹ ਤਾਂ ਹੁਣ ਵਕਤ ਨੇ ਦੱਸਣਾ ਉਹਨੂੰ ਵੀ ਬਾਈ ਵੀ ਫਾਇਦੇ ਚ ਉਹਨੂੰ ਕਿ ਬਿਨਾਂ ਬਾਈ ਤੇ ਫਾਇਦੇ ਚ।
ਇਹ ਸਾਲਾ ਪਿਛਲੀ ਵਾਰ ਵੀ ਮਾੜਾ ਮੋਟਾ ਤਾਂ ਹੈ ਹੈਗਾ ਤਾਂ ਮਾੜਾ ਮੋਟਾ ਤਾਂ।
ਪਿਛਲੀ ਵਾਰੀ ਹੈਗਾ ਤਾਂ ਕੋਈ ਕੋਈ ਡੱਕਾ ਤਾਂ ਕੋਈ ਕੋਈ
ਉਹ ਆ ਗਏ ਬੰਦੇ ਦੋ
ਉਹਦੇ ਝੋਲਾ ਗੈਲ ਚੱਕੀ ਫਿਰਦੇ ਹੁੰਦੇ ਆ।
ਹੋਰ ਦੇਖ ਲੈ, ਨਾ ਬਾਸਮਤੀ ਨੂੰ ਆ ਨਾ ਛੱਬੀ ਛੁੱਬੀ ਨੂੰ ਆ।
ਬਾਸਮਤੀ ਨੂੰ ਹੈਗੇ ਆ, ਛੱਬੀ ਨੂੰ ਵੀ ਹੈਗੇ ਆ, ਜਿਹੜੀਆਂ ਗੇਤੀਆਂ।
ਹਾਂ ਅਗੇਤੀ ਦਾ ਹੋਪਰ ਅਗੇ ਇਹ ਤਾਂ ਲੱਗਦੇ ਵੀ ਲੇਟ ਆ ਸਾਲੀ ਬਾਸਮਤੀ ਵਾਲੀ।
ਆਪਾਂ ਤਾਂ ਲੇਟ ਲਾਈ ਆ, ਅਠਾਈ ਤਰੀਕ ਨੂੰ ਲਾਈ ਆਪਾਂ ਨੇ, ਉਨੱਤੀ ਨੂੰ, ਅਠਾਈ ਉਨੱਤੀ ਨੂੰ।
ਹੂੰ
ਜਿਹਨੇ ਦਸ ਤਰੀਕ ਨੂੰ ਲਾਤੀ, ਛੱਬੀ ਪਹਿਲੀ ਨੂੰ ਲਾਤੀ, ਉਹਨਾਂ ਦੇ ਹੈਗੀ ਆ।
ਹੁਣ ਆਏ ਤਾਂ ਆ ਵੀ ਸਤਾਰਾਂ ਅਠਾਰਾਂ ਨੂੰ ਲੱਗੀ ਹੈ ਕਿਤੇ ਅਠਾਰਾਂ, ਹਾਂ ਫੇਰ ਵੀਹ ਨੂੰ ਲੇਟੇ ਸੀ, ਠੀਕ ਹੀ ਆ।
ਇਹ ਅਠਾਰਾਂ ਵੀਹ ਨੂੰ ਲੱਗੀ ਹੈ, ਵੀਹ ਨੂੰ। ਹੂੰ ਤੇ ਤੇ ਮੇਰੇ ਯਾਰ ਚਾਰ ਦਿਨ ਦਾ ਫਰਕ ਆ, ਤੇਰੇ ਨਾਲੋਂ ਮੇਰੇ ਹਜੇ ਘੱਟ ਆ।
ਹੂੰ ਉਹ ਵੀ ਆ।
ਚਾਰ ਦਿਨ ਤੱਕ ਮੇਰੇ ਪਤਾ ਲੱਗੂ। ਮੇਰੇ ਹੈਗੇ ਆ, ਤੇਰੇ ਨਾਲੋਂ ਘੱਟ ਆਉ ਹੈਗੇ ਜ਼ਰੂਰ ਆ, ਤੇਰੇ ਜ਼ਿਆਦਾ ਦਿਖਦੇ ਆ, ਦੇਖ ਮੇਰੇ ਘੱਟ ਆ ਪਰ ਹੈਗੇ ਆ।
ਹੂੰ
ਚੱਲ ਚੱਲੀਏ ਮੋਟਰ ਕੋ, ਦੇਖੀ ਉਹਨਾਂ ਨੂੰ। ਇੰਨੇ ਨੂੰ ਪਾਣੀ ਭਰ ਜਾਣਾ ਇਹਦੇ ਚ, ਪੰਜ ਮਿੰਟ ਹੋਰ ਲੱਗਣੇ ਆ।
ਅੰਬ ਪਰ ਚੜਾਓ ਇਹਨੂੰ ਅੰਬ ਪਰ।
ਹਾਂ
ਆਹਾ ਆ ਗਿਆ
ਇੱਥੇ ਚੜ੍ਹਨੇ ਵਾਲੇ ਅੰਬਾਂ ਪਰ ਹਜੇ ਇਹਦੇ ਨਾਲੋਂ ਤਾਂ ਬਾਬਾ ਜੀ ਚੜ੍ਹ ਜੂ ਅੰਬ ਪਰ।
ਚੜ੍ਹ ਦਿੰਦੇ ਉੱਪਰ ਜਾਣਾ ਇਹਨੇ, ਉੱਪਰ ਚੜ ਕੇ ਪਤਾ ਲੱਗੂਗਾ ਜਦ ਦਿਖਣਾ ਆਲੇ ਦੁਆਲੇ ਐ ਦਿਖਦਾ ਵੀ ਪਤਾ ਨਹੀਂ ਕਿੱਥੇ ਆ ਗਏ।
ਉਹ
ਇਹ ਸਭ ਤੋਂ ਵਧੀਆ ਉਹ ਅੰਬਾ ਚੜ੍ਹਦੇ ਨੂੰ
ਚੜ੍ਹ ਜੋ ਹੁਣ ਜਦ ਇਹ ਜਦ ਤੇਰੇ ਵਰਗੇ ਹੁੰਦੇ ਤੇ ਅਸੀਂ ਉੱਪਰ ਅਸਰੇ ਜਾ ਚੜ੍ਹਦੇ, ਉਹ ਦੇ ਕਿੱਕਰ ਪੱਖੀਆਂ ਉੱਪਰ ਲਾਲ ਦਿਖਦੀਆਂ ਹੈ। ਕਿਸੇ ਮੈਂ ਹਿੰਮਤ ਨਹੀਂ
ਵੀਰਾ ਜਾਂਦਾ
ਨਹੀਂ।
ਕੋਚ ਸਾਹਿਬ ਨੂੰ ਮੂਹਰੇ ਹੋਣਾ ਪੈਣਾ।
ਬਾਬਾ ਜੀ ਦੇ ਚਾੜਦੇ ਆ ਚਾਰੇ ਜਿਹੜੇ ਚੱਕੋ ਬਾਬਾ।
ਜੇ ਬਾਬਾ ਜੀ ਕਰਕੇ ਚਾਰੇ ਆਪਾਂ ਥੱਲੇ ਆਉਣਾ,
ਨਾਲੇ ਟਾਹਣੀ ਆ ਜਾਣਾ, ਸਾਰੀ ਅੰਬੇ ਟੁੱਟ ਜਾਣੀ।
ਮੈਨੂੰ ਚੜ੍ਹਨਾ ਪਊ।
ਇਹਦੇ ਮਤਲਬ ਚੜ ਜਾਂਦੇ ਆ।
ਉਹ ਥੱਲੇ ਚੜ੍ਹਨਾ ਔਖਾ ਉਹਦੇ, ਜੇ ਇੱਕ ਵਾਰੀ ਉੱਪਰ ਚੜ ਗਿਆ ਫੇਰ ਕੋਈ ਚੱਕਰ ਨਹੀਂ।
ਹਾਂ ਇੱਕ ਹੋਰ ਵੀ ਹੈ ਉਹਦੇ ਨਾਲ ਦੁਆਲੇ ਦੇਖ ਬੂਟੇ ਸਾਲਾ ਕਿੰਨੀ ਨੇੜੇ ਆ,
ਸਾਈਕਲ ਲਾ ਲਓ ਤੇ
ਹਾਂ ਪੱਤੇ ਬਹੁਤ ਆ,
ਪੱਤੇ ਮੂੰਹ ਪਰ ਵੱਜਦੇ ਆ।
ਸਾਈਕਲ ਸਾਈਕਲ ਲਾ ਲਵੇ ਲਾ ਕੇ।
ਸਾਈਕਲ ਗੱਲ ਵੀ ਨਹੀਂ ਚੜ ਹੋਣਾ। ਅੱਗੇ ਕੋਠਾ ਹੁੰਦਾ ਤਾਂ ਉਹਦੇ ਨਾਲ ਕੋਠੇ 'ਤੇ
ਯਾਰ ਹੂੰ
ਅੱਗੇ ਤਾਂ ਬਹੁਤ ਸੀ
ਚੜ੍ਹਨਾ ਜਿਹਦੇ ਉੱਪਰ।
ਫਿਰ ਖੂਹ ਚ ਗਿਰੀ ਜਾਂਦੀ ਹੈ।
ਤੇ ਕਹਿੰਦਾ ਉਹ ਕੋਠਾ ਦਾ ਕੋਠੇ ਪਰ ਜਾ ਚੜਨਾ ਜਦੇ ਉੱਪਰ ਸਿਰੇ ਜਦ ਅਸੀਂ ਉੱਪਰ ਚੜ੍ਹਦੇ, ਪਰ ਬਹੁਤ
ਹਾਂ
ਨਾ ਤੋੜਨੀ ਆ
ਭਾਰਾ ਅੰਬ ਦਾ।
ਤੋੜਦੇ ਆ ਥੋੜੀ ਜਿਹੀ, ਕੋਈ ਨਹੀਂ ਚੜਦਾ ਮੈਂ ਉਹਦੇ ਉੱਪਰ।
ਇਹੋ ਜਿਹਾ ਅੰਬ ਨਹੀਂ ਦੇਖਿਆ।
ਹੈ ਵੀ ਅੰਬੀਆਂ ਬਹੁਤ ਲੱਗੀਆਂ, ਮੈਂ ਤੋੜ ਲੈ ਇਹਨਾਂ ਨੂੰ।
ਤੋੜ ਲੈ ਜਾਂਦੇ ਨੇ ਫੇਰ ਦਿਖਣ ਲੱਗ ਜਾਂਦੀ ਤੇ ਲਾਲ ਜੀਆਂ ਹੋ ਕੇ।
ਹੁਣ ਟਾਈਮ ਆ ਗਿਆ ਨਾ ਮੁੱਕ ਲਿਆ।
ਬਸ
ਪਰਸੋਂ ਤੋੜੀਆਂ ਦੀਆਂ,
ਇਹ ਤਾਂ ਆਪਾਂ ਹਾਂ ਪਰਸੋਂ ਕੱਲ ਤਾਂ ਤੋੜੀ ਨਹੀਂ ਹੈਗੀ।
ਆਹੋ ਪਰਸੋਂ ਤੋੜੀ ਦੇ ਕਿ ਚੌਥੇ
ਚੌਥੇ।
ਚੌਥੇ ਗੋਲਾ ਚੜਾਇਆ ਤਾਂ ਗੋਲਾ ਉਹ ਉੱਥੇ ਫਿਰਦਾ।
ਚੌਥੇ ਤੋੜੀਆਂ ਦੀਆਂ ਜਦ ਬੋਲਾ ਚੜਾਇਆ ਤਾਂ ਬੋਲਾ ਦਿਹਾੜੀ ਵਗਿਆ ਅਗਲੇ ਦੇ।
ਜਦ ਆਹ ਬੋਦਾ ਬੰਦਾ ਨਹੀਂ ਸਾਡਾ ਚੜ ਸਕਦਾ।
ਮੈਂ ਚੜ ਜਾਂਦਾ ਏ,
ਇਹਨੂੰ ਚੜਨਾ ਚਾਹੀਦਾ, ਇੱਕ ਵਜਨ ਨਹੀਂ ਹੈ।
ਹਾਂ,
ਚੜ ਜਾਂਦਾ।
ਜਾ ਚੜ ਦੇਖ ਦੇ ਤੂੰ।
ਇਹਦੇ ਮੂੰਹ ਭਰੋਸਾ ਨਹੀਂ ਹੈਗਾ ਵੀ ਨਾ ਗਿਰ ਜਾਣਾ।
ਸਾਲਾ ਰਹਿਣ ਦੇ ਬਾਬਾ, ਕਿਤੇ ਤੇ ਹੁਣ ਸਾਨੂੰ ਫੇਰ ਜਾਣਾ ਮੈਂ ਚੱਕ
ਹਾਂ, ਬਸ ਗੱਲ ਤਾਂ ਹੈ। ਜਮ ਗੱਲ ਤਾਂ ਤੁਹਾਡੇ ਕੋਲ ਪੈਣਾ ਜੇ ਗਿਰ ਵੀ ਗਿਆ।
ਲੈ ਊਂ ਹੀ ਗਿਰ ਜੂਗਾ ਅਸੀਂ।
ਹੈ। ਤੈਨੂੰ ਚੌ ਨਹੀਂ, ਤੈਨੂੰ ਆਪਣਾ ਭਰੋਸਾ ਨਹੀਂ ਹੈਗਾ।
ਮੈਂ ਤਾਂ ਚੜ ਜਾਂਦਾ, ਮੈਂ ਤਾਂ ਕਹਿੰਦਾ ਹੈ
ਉਹਨੂੰ ਬੁਲਾ ਕੇ ਲਿਆ ਮੈਂ ਅਮਰੂਦ ਵਾਲੇ ਨੂੰ,
ਹਾਂ ਹਾਂ
ਹਾਂ ਹਾਂ ਹਾਂ
ਜਿਹਨੇ ਅਮਰੂਦ ਤੇ ਮੋਟਰ ਤੋੜੀ ਸੀ,
ਉਹ ਦੇ
ਹਾਂ, ਹੁਣ ਚੜ ਜਾਣਾ।
ਉਹਨੇ ਹੁਣ ਚੜ ਜਾਣਾ।
ਉਹ ਸਾਲੇ ਕੱਲ ਇੱਥੇ ਬੈਠੇ ਸੀਗੇ,
ਆਇਆ ਤਾਂ ਕੱਲ ਸ਼ਾਮ ਨੂੰ ਇੱਥੇ ਗੇੜਾ ਮਾਰਿਆ, ਮੈਂ ਉੱਥੇ ਖੜਾ, ਅੰਕਲ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਲਾ ਕੇ ਜਦੇ ਭੱਜ ਗਿਆ। ਫਿਰ ਮੈਂ ਆਇਆ ਹੁਣ।
ਫਿਰ ਪਹਿਲਾਂ ਆਏ ਤੇ ਇੱਥੇ ਦਾੜੀ ਉਹ ਲੱਗੇ ਹੋਏ ਮੁੰਨ ਸਾਲਾ ਉਹ
ਡੂਮਣਾ ਘਟ ਗਿਆ ਇਹਦੇ ਪਰ,
ਡੁੰਮਣਾ ਭੱਜ ਗਿਆ ਪਰਸੋਂ।
ਘੁੰਮਣਾ ਭੱਜ ਗਿਆ।
ਭੱਜ ਗਿਆ।
ਹੂੰ,
ਇਹਦੇ ਪਰ ਅੰਬੀ ਬਹੁਤ ਗਿਰਨੀ ਆ।
ਤਾਂ ਹੀ
ਪਰਸੋਂ ਭੱਜ ਗਿਆ।
ਇਹ ਹਲੂਣਿਆ ਨਹੀਂ ਹੈਗਾ ਹਾਲੇ,
ਮੈਂ ਇਹਦੇ ਵਿੱਚ ਚੜਿਆ ਹੀ ਨਹੀਂ ਕੋਈ।
ਅੰਬੀ ਦਾ ਉੱਪਰ ਵੀ ਬਹੁਤ ਆ
ਉਹ ਹੈ ਗਾਂ ਜਾ ਕੇ ਪੱਕਦਾ ਸੂਚ,
ਹੈ ਸਹੀ ਹੇਠਾਂ ਉਹਨੇ ਪਾ- ਉਹ ਧਾਨਾ ਕਰਕੇ ਥੋੜਾ ਜਿਹਾ ਖਰਾਬ ਹੋ ਹਰੇਕ ਬੰਦਾ ਵੜਦਾ ਨਹੀਂ ਹੇਠਾਂ,
ਭਾਦੋਂ ਤੇ ਬਾਅਦ ਜਾ ਕੇ ਪੱਕਦਾ ਜ਼ਿਆਦਾ ਉਹ। ਹੂੰ, ਇਹ ਲੋਟ ਆ। ਉਹ ਦੇਖ, ਉਹਨੂੰ ਕੋਈ ਚੂਪਦਾ ਹੀ ਨਹੀਂ ਹੈਗਾ, ਉਹ ਛੱਡਦੇ ਨਹੀਂ ਹੈਗੇ।
ਬਹੁਤ ਅੰਬੀ ਗਿਰਦੀ ਹੁੰਦੀ
ਦੇਖ ਲੈ, ਸਾਰੀ ਇਕੱਠੀਆਂ ਕਰ ਲਏ ਗਏ ਉਹ,
ਉਹਨਾਂ ਨੂੰ ਪਤਾ ਨਹੀਂ ਨਾ ਹੈ।
ਨਹੀਂ। ਉਹ ਅਭੀ ਮਿੱਠੀ ਬਹੁਤ ਹੈ,
ਪਤਾ ਨਹੀਂ ਕਈ।
ਹੈ ਅੰਬੀ ਮਿੱਟੀ, ਆਪਾਂ ਨੂੰ ਆਪਾਂ ਨੂੰ ਸਵਾਦ ਪਿਆ ਵਾ ਇਹਨਾਂ
ਪਰ ਉਹ ਛੋਟੀ ਆ, ਛੋਟੀ
ਹਾਂ,
ਅੰਬਾਂ ਦਾ।
ਆ, ਛੋਟੀ ਆ,
ਉਹ ਅੰਬਾਂ ਦਾ ਸਵਾਦ ਆਪਾਂ ਨੂੰ
ਅੰਬਾਂ ਦਾ ਛੋਟੀ ਵੀ ਆਪਾਂ ਨੂੰ ਸਵਾਦ ਨਹੀਂ
ਅਸੀਂ ਛੋਟੀ ਕਰਕੇ ਨਹੀਂ ਉਹਨੂੰ ਚੱਕਦੇ।
ਛੋਟੀ ਨਹੀਂ, ਆਪਾਂ ਨੂੰ ਉਹ ਅੰਬ ਚੰਗੇ ਲੱਗਦੇ ਆ ਵੀ ਇਹੀ ਅੰਬ ਚੂਪਣਾ ਸੀ ਤਾਂ।
ਲੱਗਦੀ।
ਉਹਨਾਂ ਨੂੰ ਜਿਹੜਾ ਅੰਬ ਧੱਕੇ ਚੜ ਗਿਆ ਉਹੀ ਚੰਗਾ।
ਇਹਦਾ ਅੰਤ ਦੀ ਆਈ ਨੂੰ ਆ ਵੀ ਜੇ ਕੋਈ ਨਹੀਂ ਹੈਗੀ ਕਿਸੇ ਪਰ
ਉਹ ਲੈ ਹੁਣ ਇੰਤਦੀ ਨੇ ਬਾਬਾ ਜੀ ਨੇ ਉਹ ਵੀ ਨਹੀਂ ਛੱਡਣਾ ਹੈਗਾ, ਨਾ ਉਹ ਛੱਡਣਾ ਇਹਨੇ।
ਉਹ ਵੀ ਨਾ ਨਾ ਸਾਲਾ ਮਿੱਠਾ ਅੰਬੀ ਉਹੀ
ਨਾ ਹੁਣ ਤਾਂ ਹੁਣ ਸਾਡੀ ਉਹਦੇ ਉੱਪਰ ਅੱਖ ਆ।
ਨਾ, ਮਿੱਠਾ ਅੰਬ ਆ ਬਹੁਤ ਆ, ਉਹਦੀ ਅੰਬੀ ਆ।
ਔਰ ਬਾਬਾ ਮੈਂ ਮੈਂ ਤਾਂ ਆਪ ਕਰਾਈ ਕੀਤੀ ਆ ਬਈ। ਹੂੰ ਲੱਗੀਆਂ ਬਹੁਤ ਲੱਗੀਆਂ ਹੋਈਆਂ
ਅੰਬੀਆਂ ਲੱਗੀਆਂ ਵੀ ਖਾਸੀਆਂ ਉਹਨੂੰ ਵੀ, ਪਰ ਥੱਲੇ ਧਾਨਾ ਕਰਕੇ ਪੰਗਾ ਉਹਦਾ।
ਛੌਰੇ 'ਚ ਨਹੀਂ ਹੈ ਨਾ ਉਹ, ਇੱਕ ਛੌਰੇ 'ਚ ਵੀ ਨਹੀਂ ਹੈ।
ਧੰਨ ਕਰ
ਹਾਂ, ਸ਼ੌਰੇ 'ਚ ਨਹੀਂ ਹੈਗਾ ਉਹ ਅੰਬ, ਸ਼ੌਰੇ ਕਰਕੇ ਹੀ ਮਰਦਾ ਉਹ, ਉਹਨੂੰ ਲੱਗਦੇ ਨਹੀਂ, ਪੰਜ ਸਾਲ ਹੋ ਗਏ।
ਧੁੱਪ ਪੈਂਦੀ ਚ। ਹੂੰ, ਐਡੀ ਅੰਬੀ ਲੱਗਦੀ ਉਹਨੂੰ।
ਐਡੀ ਐਡੀ ਅੰਬੀ ਕਿਲੋ ਕਿਲੋ ਦੀ ਉਹਦੀ
ਚਾਰੀ ਅੰਬ ਉਹ
ਹੂੰ, ਉਹ ਅਚਾਰ ਵਾਲੀ ਹੈ।
ਤੇਰੇ
ਕਰੇ ਗਿਆ ਉਹਨੂੰ। ਇੱਧਰ ਵੀ ਅੰਬ ਆ ਗਿਆ, ਇੱਧਰ ਜਾਮਣ ਆ ਗਈ, ਪਰਲੇ ਪਾਸੇ ਪਪੂਲਰ ਆ ਗਏ, ਉਹਨੂੰ ਰਿਹਾ ਹੀ ਨਹੀਂ ਕੋਈ।
ਆਕਸੀਜਨ ਵੱਧ ਗਈ ਉਹਦੇ ਕੋਲ।
ਆ ਬਥੇਰੀਆਂ ਗੱਲ ਗਲਾਉਂ
ਆਪਣੀ ਨਿੰਮ ਤਕੜੀ ਇਹਦੇ ਨਾਲੋਂ ਤਰਨੀ।
ਇਹਨੇ ਉੱਪਰ ਤੇ ਟੁੱਟ ਗਈ, ਉੱਪਰ ਤੇ ਖਰਾਬ
ਘਰ ਵਾਲੀ। ਹਾਂਜੀ,
ਉਹ ਇੱਕ ਦਿਨ ਮੇਰੇ ਤੇ ਟਰੈਕਟਰ ਚੜ ਗਿਆ ਟਾਇਰ, ਉਹ ਥੋੜੀ ਐਂ ਟੇਢੀ ਹੋ ਗਈ ਤੇ ਮੈਂ ਉਹ ਲਾ ਕੇ ਇੱਟਾਂ ਹੀ ਖੜੀ ਕਰਤੀ ਸਿੱਧੀ ਜੀ।
ਆਏ ਤਾਂ ਥੋੜਾ ਦੇਖ ਸਫੈਦਾ ਕਿਆ ਵਧੀਆ ਦੇਖ ਲੈ
ਸਪੈਦਾ ਦੇਖ ਲਾ ਇਹ।
ਸਫੈਦਾ ਅੱਜ ਦਾ ਲੱਗਿਆ ਵਾ, ਪੰਦਰਾਂ ਸਾਲ ਹੋ ਗਏ ਉਹਨੂੰ।
ਨਹੀਂ ਨਹੀਂ, ਇੰਨੇ ਸਾਲ ਨਹੀਂ ਹੋਏ ਉਹ, ਪੰਦਰਾਂ ਸਾਲ ਨਹੀਂ ਹੋਏ ਮੈਨੂੰ ਪਤਾ।
ਲੈ ਹੋ ਗਏ ਯਾਰ, ਅਸੀਂ ਦੋ ਸਫੈਦੇ ਲਾਏ ਤੇ ਸੀ, ਸਾਨੂੰ ਯਾਦ ਆ।
ਪੰਦਰਾਂ ਸਾਲ ਸਾਲਾ ਪੱਚੀ ਤੀਹ ਸਾਈ ਸਾਲ ਦਾ ਤਾਂ ਤੂੰ ਆ,
ਤੇ ਦਸ ਦਸ ਸਾਲ ਤਾਂ ਹੋਏ ਗਏ ਯਾਰ।
ਅੱਠ ਦਸ ਸਾਲ ਹੋ ਗਏ।
ਆੜ ਦਾ ਪਰ ਇੱਕ ਹੋਰ ਗੱਲ ਆ, ਲੰਬਾ ਦੇ ਲੈ ਸਿਰ ਤੇ ਆਹ ਇਹੋ ਜਿਹੇ ਅੱਗੇ ਸਫੈਦਾ ਨਹੀਂ ਮਿਲੇ ਕਰਦੇ, ਲੋਕ ਇਹਨਾਂ ਪਾਏ ਕਰਦੇ।
ਲੰਬਾ ਦੇਖ ਲਾ ਸਿੱਧਾ।
ਹੁਣ ਤਾਂ ਕੋਈ ਪੁੱਛਦਾ ਹੀ ਨਹੀਂ।
ਹਾਂ, ਇਹ ਜੀ ਦੀ ਲਟੈਣ ਫੱਟਾ ਬਣਾਉਣਾ,
ਹਾਂ ਫੱਟੇ ਅਜੇ ਦੇਖਦੇ ਨੇ ਫੱਟੇ ਤਾਂ ਨਹੀਂ ਤੇ ਤੇਰਾ ਪਾ ਜਾਂਦੀ ਸੀ ਤੀਰੀਆਂ ਬਣਾ ਜਾਂਦੇ,
ਸਤੀਰੀਆਂ ਇਹਦੀ ਇਹ ਜੀ ਮਰਜ਼ੀ ਬਣਾ ਲੈ, ਦੇ ਦਿੱਤਾ ਸਹੀ।
ਫੱਟੇ ਵੀ ਬਣ ਜਾਂਦੇ।
ਫੱਟੇ ਹੁਣ ਇਹ ਤਿਆਰ ਕਰਨਾ ਆਪਾਂ ਨੂੰ,
ਬਹੁਤ ਮਹਿੰਗਾ ਜਾਣਾ ਤੇਰਾ ਇਹ ਫੱਟਾ ਹੈਗਾ ਤਾਂ ਹੈਗਾ, ਸਿਰ ਚ ਮਾਰਨਾ ਤਿਆਰ ਕਰਕੇ। ਚੱਲ
ਜੇ ਲੋੜ ਪੈ ਜਾਣੀ ਲੰਬਾ ਤਿਆਰ ਕਰ ਲੈਣਾ ਕੋਈ।
ਨਾ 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 ਉਹ ਨਹੀਂ, ਇਹ ਕਾਮਯਾਬ ਨਹੀਂ ਅੱਗੇ ਲੱਕੜੀ, ਹੁਣ ਕਾਮਯਾਬ ਲੋਕ
ਪਹਿਲਾਂ ਲੱਕੜੀ ਵਾਲੇ ਹੁੰਦੇ ਤੇ
ਉਹ ਲੱਕੜੀ ਵਾਲੇ ਹੋਰ ਦੇਖੀ ਜੇ ਚੜਦੇ ਉੱਪਰ ਐ ਝੁਕਦਾ,
ਉਹ ਦਮ ਲੰਦਾ ਉਹ,
ਝੂਕਦੇ ਜੇ ਆ।
ਦਮ ਦਿੰਦਾ ਉਹ,
ਨਾਲੇ ਉਹ ਵੀ ਫੁੱਲਦਾ ਜਦ ਗਿੱਲਾ ਗੁੱਲਾ ਜਿਹਾ ਹੋ ਜਾਂਦਾ ਉਹ।
ਆਹ ਨਹੀਂ ਲੋਟ ਆਉਂਦਾ, ਆਹ ਲੋਟ ਆਉਂਦਾ ਲੋਹੇ ਵਾਲਾ।
ਉਹ ਤਾਂ ਖਰਾਬ ਹੋ ਜਾਂਦਾ। ਲੋਹੇ ਵਾਲਾ ਤਾਂ ਲੋਟ ਆ।
ਇਹਨੂੰ ਫਿਰ ਹੋਰ ਆ ਗੱਭੇ ਤੇ ਦੋ ਕਰ ਲਾ। ਇੱਕ ਹੋਰ ਵੀ ਆ ਇਹਦਾ ਫਾਇਦਾ, ਜੇਕਰ ਹੁਣ ਆਪਾਂ ਆ ਛੋਟੀ ਚੀਜ਼ ਲੱਦਣੀ ਆ, ਹੈਂ,
ਆਪਣਾ ਖੋਲ ਲਾ ਤੂੜੀ ਤਾੜੀ ਨੂੰ।
ਖੋਲਾ ਤੂੜੀ ਨੂੰ ਜਿੱਕਣ ਟਾਲ ਨੂੰ ਜਾਣੀ ਹੈ, ਮੱਕੀ ਮੁੱਕੀ ਉਹ ਚਰੀ ਚੁਰੀ ਬਸ ਛੋਟਾ ਕਰ ਲੈ, ਗੰਨੇ ਨੂੰ ਛੋਟਾ ਕਰ ਲੈ।
ਕੱਲ ਕੱਲ ਨੂੰ ਮੀਂਹ ਪੈ ਜੂ।
ਅੱਜ ਪੈ ਜਾਣਾ ਮੀਂਹ ਤਾਂ।
ਅੱਜ ਨਾ ਪਵਾ, ਗੰਨਾ ਤਾਂ ਬੰਨ ਹੋ ਜਾਣ ਦੇ।
ਕਾਹ ਤੇ ਗਿਣ ਲੈ।
ਉਹ ਬਈ ਇਹ ਆਈ ਨਹੀਂ ਤੇਰੇ ਕੱਲ ਦੇ ਕਿਸੇ ਦੇ ਹੋਰ ਤੇਰੇ ਵੀ ਫਿਰ ਉਹ
ਦੁਪਹਿਰੇ ਦੇ ਕਹਿੰਦੇ ਆ, ਉੱਥੇ ਜੈਲੇ ਦੇ ਬੰਨਦੇ ਆ।
ਬਸ ਇਹ ਤੁਸੀਂ ਬੰਨਾ ਤੁਹਾਡੀ ਮਰਜ਼ੀ ਹੈ ਪਾਣੀ ਦਾ ਬੰਨ।
ਕੱਲ ਕੋਲੇ ਬੰਨਣ ਲੱਗ ਗਏ, ਕਹਿੰਦੇ ਅਸੀਂ ਕਿੱਥੇ ਜਾਵਾਂਗੇ ਸਰਦਾਰ ਜੀ, ਡੇਢ ਕਿੱਲਾ ਬੰਨੇ ਆਉਣ ਦੇ।
ਹੂੰ ਹੂੰ ਠੀਕ
ਅੱਜ ਬਾਰਾਂ ਕੁ ਵਜੇ ਤੱਕ ਕਹਿੰਦੇ ਆ ਜਾਣਾ ਸੀ। ਮੈਂ ਕਿਹਾ ਉਹ ਪਾਣੀ ਦਾ ਚੱਕਰ ਨਹੀਂ ਹੈਗਾ, ਗਿਰੇ ਨਾ ਪਾਣੀ ਦਾ, ਚਾਹੇ ਗੋਡੇ ਗੋਡੇ ਚੱਲ ਪਵੇ ਕੋਈ ਚੱਕਰ ਨਹੀਂ, ਬਸ ਗਿਰੇ ਨਾ।
ਚਲੋ। ਹੂੰ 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 ਪਾਣੀ ਉਧਰ ਤਾਂ ਖੜਾ ਹੋਣਾ ਤੇ ਗੰਨੇ ਵੀ ਤਾਂ ਖਾਸਾ ਉਧਰ।
ਪਾਣੀ ਤਾਂ ਆਪਣੇ ਵੀ ਹੈਗਾ, ਐ ਤਾਂ ਆਉਂਦਾ ਉੱਪਰ ਤੇ ਪਾਣੀ ਹਜੇ।
ਅੱਛਾ
ਮੇਰਾ ਹੋ ਗਿਆ ਤਿਆਰੀ ਚ,
ਦੇਖਦਾ ਹਜੇ ਉਹ
ਜਾਇਜ਼ਾ ਲੈਂਦਾ ਆਪਦਾ ਕਿੱਧਰ ਨੂੰ ਜਾਵਾਂ।
ਸਾਈਕਲ ਕਿਹੜੇ ਹੈਗਾ ਉਰੇ।
ਉਦੋਂ ਬਾਬਾ ਜੀ ਨੂੰ ਚੜਾਏ ਤੇ
ਹਾਂ, ਬਾਬਾ ਜੀ ਕਹਿੰਦੇ ਮੇਰੇ ਮੋਢਿਆਂ 'ਤੇ ਚੜ ਜਾਓ।
ਇੱਥੇ ਤੇ ਚੜ ਹੋ ਜਾਣਾ, ਇੱਧਰ ਤੇ ਚੜ ਹੋਊ।
ਇੱਥੇ ਤੇ ਨਹੀਂ ਚੜ ਹੁੰਦਾ ਹੈਗਾ। ਹਾਂ, ਇੱਧਰ ਤੇ ਚੜ ਹੁੰਦਾ।
ਗੋਲਾ ਇੱਧਰ ਤੋਂ ਹੀ ਚੜਦਾ।
ਚੱਲ ਮੈਂ ਚੜਦਾ ਲਿਆ।
ਮੈਨੂੰ ਉਮੀਦ ਨਹੀਂ ਉਰੇ ਤੇ ਚੜ ਹੋਊਗਾ, ਮੈਨੂੰ ਨਹੀਂ ਉਮੀਦ ਤੁਹਾਤੇ ਚੜ ਉਰੇ ਤੇ।
ਹੈ ਆ ਪੁਰਾਣੇ ਅੰਬਚੀ ਐ,
ਮੇਰੇ ਮੁੰਡੇ ਪਰ ਪੈਰ ਰੱਖ ਲੈ।
ਚੜ ਗਿਆ।
ਉਹ ਇਹ ਇਹ ਆ ਹੁਣ ਹੁਣ ਪਾਲੀ ਸਾਈਡ ਜਾਣਾ ਮੈਂ।
ਚੜ ਗਏ ਚੜ ਗਏ ਬਾ ਚੜ ਗਏ।
ਆ ਆ ਦੇਖ ਲੈ ਪਹਿਲੇ ਅੰਬੀ ਤੇਰੇ ਕੋਲ ਆ, ਹੁਣ ਪਾ ਲੈ
ਇਹਦੇ ਭਾਦਾ ਵੀ ਕੋਚ ਸਾਹਿਬ ਪਿੱਛੇ ਰਹਿ ਜੂਗਾ, ਉਹਦੇ ਕੰਬੀ ਜਾਂਦੀ ਭੱਜੀ ਪੈਣਾ ਹੀ।
ਪਾ ਲੈ ਪਾ ਲੈ ਸਾਡੇ ਨੂੰ
ਹੋ ਗਈ।
ਲੰਘੀ ਪਾਣੀ 'ਚ ਲੈ ਵੜ।
ਮੂੰਹ ਵਿੱਚ ਆ ਦੇ, ਪਾ ਲੈ ਮੂੰਹ ਵਿੱਚ।
ਚਲੋ ਚਲੋ ਹੁਣ ਉੱਪਰ ਫੇਰ ਅਸੀਂ ਚੁਗੀਏ।
ਇਹਦੇ ਤਾਂ ਅਸੀਂ ਕੱਲੀ ਕੱਲੀ ਨਗ ਨਗ ਤੇ ਭੇਤੀ ਅੰਬ ਦੇ,
ਆ ਦੇ ਪਈ
ਹੂੰ
ਕੱਲੇ ਕੱਲੇ ਟਾਹਣੇ ਤੇ।
ਹੂੰ ਲਾਲ ਪਈ ਆ ਨਾਲੇ ਵੀਰੇ।
ਇਹ ਭਾਈ ਕੇ
ਉਹ ਵਾਹਿਗੁਰੂ।
ਚਲੋ ਚੁਗੀਏ ਫਿਰ ਅਸੀਂ, ਦੋ ਹਲੂਣਾ ਹੋ ਜਾਓ ਪਾਸੇ ਪਾਸੇ। ਬਾਬਾ ਜੀ ਦਾ ਲਿਆਏ ਝੋਲਾ।
ਤੁਹਾਡਾ ਕਿਤੇ ਸਿਰ ਵਿੱਚ ਨੂੰ ਵੱਜੀ ਥੋੜੀ
ਹਾਂ ਹਾਂ, ਆ ਇੱਕ ਹੋਰ ਆ ਗਈ ਇੱਧਰ।
ਰਾਤ ਦੇ ਪਤਾ ਨਹੀਂ ਪਤਾ ਜਾਊਗਾ।
ਉਤਰਨਾ ਵੀ ਹੈ ਜੀ।
ਕੋਚ ਸਾਹਿਬ ਨੂੰ ਹੀ ਕਹਿੰਦਾ ਤਾਰ ਵੀ ਲੋ ਕਿਸੇ ਪਾਸੇ ਨੂੰ।
ਮਾਰ ਦੋ ਛਲਾਂਗ,
ਮਾਰ ਛਾਲ ਹਲਦੀ ਹੈਗੀ ਐ ਹੇਠ।
ਨਾ ਨਾ ਛਾਲ ਨਾ ਮਾਰੀ, ਉਹ ਜੱਫੀ ਪਾ ਲਾ ਇਹਨੂੰ,
ਉਹ ਕਹਿੰਦੇ ਨਹੀਂ ਹੁੰਦੇ ਵੀ ਉਹ ਕਹਿੰਦੇ ਨਹੀਂ ਹੁੰਦੇ ਹਲਦੀ ਲਾਉਂਦੇ ਹੁੰਦੇ ਜ਼ਖਮਾਂ ਪਰ, ਹਲਦੀ ਹੈਗੀ ਹੈ, ਨਾਲ ਦੀ ਨਾਲ ਲੱਗ ਜਾਣੀ।
ਜੱਫੀ ਪਾ ਲਾ ਇਹਨੂੰ।
ਬਾ ਮਾਰ ਦੋ ਛਾਲ ਹੌਲੀ ਦੇ ਕੇ, ਨੀਚੇ
ਹੈ
ਛਾਲ ਨਹੀਂ ਮਾਰ, ਛਾਲ ਛਾਲ ਨਾ ਮਾਰੀ,
ਨੂੰ ਲਮਕ ਕੇ ਮਾਰੋ।
ਲੰਮਕੂੰਗਾ ਹੈ ਤਾਂ ਏ
ਛਾਲ ਨਾ ਮਾਰੀ। ਹਾਂ ਹਾਂ
ਪੁੱਠਾ ਲਮਕਣਾ, ਪੁੱਠਾ ਬਾਂਦਰ ਮੰਗਣਾ ਤਾਂ ਲੋਟ ਆਉਣੀ ਗੱਲ।
ਹਾਂ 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 ਇੱਧਰ ਨੂੰ।
ਘੁੰਮ ਕੇ
ਨਹੀਂ ਮੇਰਾ ਖਾਣੂ।
ਹਾਂ ਹਾਂ ਹਾਂ
ਤੈਨੂੰ ਕਹਿੰਦਾ ਵੀ ਪੁੱਠਾ ਲਮਕਣਾ ਬਾਂਦਰ ਮੰਗਣਾ।
ਆਏ ਹਾਏ ਹਾਏ, ਇਹਨਾਂ ਦੀ ਛਾਲ ਚੰਗੀ ਆ। ਹਰ ਤਾਂ ਲੈ ਕੱਪੜੇ ਦੇਖ,
ਕੱਪੜੇ ਦਾ ਲਿਬੜਨਾ।
ਆਹੀ ਪੰਗਾ ਅੰਬੀਆਂ ਦਾ, ਕੱਪੜੇ ਸਭ ਲਿਬੜ ਜਾਂਦੇ ਆ।
ਤੂੰ ਵੀ ਤਾਂ ਟੌਰ ਕੱਢ ਕੇ ਚੜਦਾ ਅੰਬ ਪਰ ਬਾਈ।
ਉਹ ਉਹ ਆਈ ਚੁੱਪਣੀਆਂ ਵੀ ਤਹੀਂ ਆ।
ਹੋਰ ਲੈ
ਹਾਂ ਆ ਵੀ ਤਾਂ
ਲੈ ਬਾਬਾ ਜੀ ਇਹ ਗੱਲ ਗਲਤ ਆ,
ਚੁੱਪੜੀ ਚੁੱਪੜੀ।
ਹਾਂ ਨਾ ਅਸੀਂ ਵੀ ਚੁੱਪਣੀਆਂ ਜਾਣੇ, ਫੇਰ ਵੀ ਲਿਬੜਨਾ ਤਾਂ ਪੈਣਾ ਹੀ ਆ।
ਚੁੱਪਣੀਆਂ ਤੁਸੀਂ ਆ।
ਜੇ ਤੂੰ ਲਿਬੜ,
ਅੱਜ ਤਾਂ ਦੋ ਚਾਰ ਅੰਬੀਆਂ ਵਾਲਿਆ, ਦਸ ਅੰਬੀਆਂ ਚੁੱਪੀਆਂ ਮੈਂ ਬਸ।
ਜਿਹੜਾ ਤੂੰ ਲਿਬੜਨੇ ਦੇ ਬਜੇ ਲੜੂੰਗਾ ਫੇਰ ਨਹੀਂ।
ਹੁਣ ਆਹ ਰਹਿ ਗਿਆ, ਇਹਦੇ ਤੇ ਨਹੀਂ ਹਿਲਦਾ ਕੋਈ ਜੜਿਆ।
ਚਾਰ ਦਿਨ ਕੋਈ ਨਹੀਂ ਅੰਬੀ ਮਿਲਣੀ ਇੱਥੇ।
ਆਹ ਤਾਂ ਬਹੁਤ ਸੌਖਾ ਅੰਬ,
ਆਹ ਤਾਂ ਬਹੁਤ ਔਖਾ ਹੁਣ ਜਿਹੜਾ ਹੁਣ ਨਾ
ਪਰ ਸਾਲਾ ਉੱਚਾ ਬਹੁਤ ਆ, ਸਾਹਮਣੇ ਉੱਚਾ ਅੰਬ ਹੈ ਇਹ।
ਜੇ ਕੋਠਾ ਨਾ ਆਉਂਦਾ ਤੂੰ ਚੜ ਕੇ ਦਿਖਾਉਂਦਾ ਇਹਦੇ ਪਰ।
ਨਾ ਚੜ ਹੋ ਜਾਂਦਾ।
ਮੌਕਾ ਜਾਣ ਦੋ ਉਹਦੇ
ਕੋਠੇ ਤੇ
ਨਾ, ਉਹਦੇ ਨਾਲ
ਨਹੀਂ
ਪਰ ਉਹ ਇੱਕ ਸਭ ਤੋਂ ਵੱਧ ਡਰ ਲੱਗਦਾ ਅੰਬ ਪਰ,
ਉੱਚਾ ਵੀਰੇ ਇਹ।
ਬੜਾ ਹੈ ਨਾ
ਬਹੁਤ ਉੱਚਾ ਸਾਲਾ, ਬਹੁਤ ਉੱਪਰ ਤੱਕ ਆ।
ਬੜਾ ਨਹੀਂ, ਇਹਦੇ ਵਿੱਚ ਨਾ ਲੰਬਾਈ, ਟਾਣੇ ਨਹੀਂ ਨੇੜੇ ਹੈਗੇ
ਐ ਲੰਬਾਈ ਜ਼ਿਆਦਾ ਹਲੇ ਦੇ ਉੱਪਰ ਨੂੰ।
ਹਾਂ।
ਹਾਂ, ਟਾਣੇ ਵੀ ਨਹੀਂ ਨੇੜੇ।
ਉਹਦੇ। ਟਾਣੇ ਨੇੜੇ, ਇਹਦੇ ਟਾਣੇ ਦੇ ਕਿੰਨੀ ਨੇੜੇ ਜਿੱਕਣਾ ਜੰਜਾਲ ਬਣਿਆ ਵਾ। ਜੇ ਗਿਰ ਵੀ ਗਿਆ ਵਿੱਚੇ ਰਹਿ ਜਾਣਾ।
ਉਹ ਇਹਦੇ ਪਤਾ ਜੇ ਇਹ ਪਤਾ ਹਰੇਕ ਚਾ ਚੜਦਾ ਤਾ।
ਹਾਂ,
ਉਹ ਆਓ ਫਿਰ, ਜੇ ਗਿਰ ਵੀ ਗਿਆ ਬੰਦਾ ਵਿੱਚੇ ਰਹਿ ਜਾਂਦਾ।
ਹਾਂ, ਵੱਢਿਆ ਬਹੁਤ ਇਹ ਤਾਂ ਹੇਠਾਂ ਦੇ ਦੇ ਟਾਣਾ ਬੜਾ ਟਾਣਾ।
ਗਿਆ ਹੀ ਨਹੀਂ ਉੱਪਰ ਇਹ।
ਪਚਾਸੀ ਸਾਲ ਦਾ ਹੋ ਗਿਆ ਇਹ, ਇਕਿਆਸੀ ਸਾਲ ਦਾ।
ਹੂੰ ਲੈ ਬਾਪੂ ਨੂੰ ਜਾਨੂੰ ਡੇਟ ਲਿਖੀ ਵੀ ਆ ਪੰਜਾਹ ਸਾਲ ਦਾ, ਅੰਬ ਨੂੰ ਪਚਾਸੀ ਸਾਲ ਦੀ ਪੰਜਾਹ ਨੂੰ ਡੇਟ ਲਿਖੀ ਬੈਠਾ।
ਹਾਂ, ਇਹ ਅਸੀਂ ਸੱਤੇ ਸਾਲ ਦੇ ਹੁਣ
ਨਾ ਪੰਜਾਹ ਦੇ ਕਿੱਥੇ ਬਾਬਾ ਜੀ,
ਨਾ ਸੱਤਰ ਦਾ ਸੱਚੋਂ ਭਾਈ,
ਸੱਤਰ ਸਾਲ ਦਾ ਹੋ ਗਿਆ ਹੁਣ।
ਉਹੀ ਕਹਿੰਦਾ
ਪਚੱਤਰ ਦਾ,
ਸੌ ਤੇ ਪਹਿਲਾਂ ਦਾ
ਬਵੰਜਾ ਦਾ ਜਨਮ ਆ,
ਪਚੱਤਰ ਦਾ
ਪਝੱਤਰ ਦਾ ਮੇਤੇ ਬੜਾ ਹੈ।
ਦਸ ਸਾਲ ਬੜਾ ਅੰਬ ਆ।
ਉਹ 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 ਸਾਡੇ ਹੁੰਦੀ ਉਹ
ਆ। ਬਾਅਦ ਚ ਆਏ ਮੇਲੇ ਵਾਲਾ ਕਹਿੰਦੇ ਇਹਨੂੰ ਪਹਿਲਾਂ ਇਹ ਇਹ ਮੇਲੇ ਵਾਲਾ ਕਹਿੰਦੇ ਇਹਨੂੰ।
ਨਾ, ਇਹ ਪਹਿਲਾਂ, ਇਹ ਸਾਰਿਆਂ ਦੇ ਪਹਿਲਾਂ ਇਹ ਹਾਂ ਮੇਲੇ, ਇਹ ਇਹ ਪੁਰਾਣਾ ਇੱਕ, ਇਹ ਇੱਕੋ ਦੋ ਹੀ ਪੁਰਾਣੇ।
ਆਹ ਤਾਂ ਬਾਬੂ ਜੀ ਨੇ ਹੁਣ ਲਾਇਆ ਤਾ ਸਾਡੇ ਹੁੰਦੀ ਹੋਈ।
ਇਹ ਤਾਂ ਹੁਣ ਲੱਗੇ ਆ ਇਹ ਤਾਂ
ਆਹ ਤਾਂ ਦੇਖਿਆ ਇੱਕ ਉਰੇ ਤਾਂ ਇੱਕ ਉਹ ਉੱਥੇ ਤਾਂ, ਦੋ ਅੰਬ ਦੇ
ਇੱਕ ਇੱਥੇ ਦਾ ਉਹ ਗਿਰ ਗਿਆ ਦਾ, ਉਹ ਗਿਰ ਗਿਆ ਦਾ।
ਇਹ ਤਾਂ ਉੱਥੇ ਵਾਲੇ ਖੇੜੀ ਵਾਲੇ ਸਾਰੇ ਅੰਬੀਆਂ ਹੁੰਦੀਆਂ ਪਹਿਲਾਂ ਉੱਥੇ ਦੇ ਦੇਖ ਲਾ ਅੰਬ ਬਹੁਤ ਹੁੰਦੇ ਤੇ ਘਾਟ ਵਿੱਚ।
ਚੱਲ ਸਾਡਾ ਕੋਟਾ ਪੂਰਾ ਹੋ ਜਾਂਦਾ।
ਹਾਂ ਹਾਂ ਨਾ ਇੱਕ ਸਾਡਾ ਵੀ ਹੋ ਜਾਂਦਾ, ਜਿਹੜੇ ਉਹ ਆਮ ਖਾਨੇ ਭਲਾ ਹੀ ਆ, ਅਸੀਂ ਕਿਹੜੇ ਕਿਸੇ ਨੂੰ ਰੋਕਦੇ ਹਾਂ।
ਆਪਣਾ ਤਾਂ ਇੱਕ ਨਾਲੇ ਸਰ ਜਾਂਦਾ, ਇਹਦੇ ਨਾਲ ਜਦ ਇਹਨੂੰ ਲੱਗ ਜਾਣ।
ਅਗਲਾ ਜੀ ਚੁੱਪ।
ਬੋਰਡ ਲਾ ਦਿੰਦੇ ਆ ਉੱਥੇ ਸੜਕ ਪਰ, ਕੱਲ ਨੂੰ ਇਹ ਸਾਫ ਅੰਬ ਤੁਹਾਡਾ।
ਇੱਧਰ ਫਰੀ
ਉਧਰ ਜਾਮਣ ਵਾਲੇ ਆ ਤਾਂ ਗਏ ਤੇ ਭਲਾ ਹੀ ਦਾ
ਆਹ ਕਾਹਦੇ ਵਾਲੇ ਅੱਛਾ ਵੀ ਵੇਚਣ ਨੂੰ ਖੇਤ ਵਾਲੇ ਆਪਣੀ ਨਹੀਂ ਪੂਰੀ ਹੁੰਦੀ।
ਜਾਮਣਾ ਤੋੜਨੇ ਵਾਲੇ। ਹਾਂ, ਉਹ ਟਾਣੇ ਪਰ ਤੇ ਗਿਰਿਆ, ਉਹ ਪਹੀ ਚ ਵੱਜਿਆ, ਅੱਧਾ ਘੰਟਾ ਉੱਥੇ ਬੈਠਾ ਰਿਹਾ।
ਨਾ ਜਾਮਣਾ ਦਾ ਤਾਂ ਗਾਹਾਂ ਪੱਕਾ ਰਾਜ ਕਰ ਦੇਣਾ।
ਉਹ ਸਾਹਮਣੇ।
ਇਹਦੇ ਹੇਠਾਂ ਮੱਛਰਦਾਨੀ ਲਾ ਦੇਣੀ ਸਾਲੀ ਸਾਰੀ।
ਹੂੰ,
ਤੇ ਹੇਠਾਂ ਦੇ ਜਿਹੜੀ ਹੇਠਾਂ ਗਿਰਦੀ ਉਹੀ ਟੁੱਟ ਜਾਣੀ। ਚੱਲ ਜੇ ਹੋਰ ਨਹੀਂ ਹੋਰ ਵੀ ਚੁੱਕਣਗੇ ਹੀ, ਚੱਕਣਗੇ ਖਾਉਂਗੇ ਬਈ ਦੇ ਹੇਠਾਂ ਮੱਛਰਦਾਨੀ ਲਾ ਦੇਣੀ ਆ।
ਆਹੋ ਖਾਊਂਗਾ ਹੀ ਕੋਈ ਆਦੂ ਵਾਲੇ
ਹੂੰ
ਡੰਡੇ ਕੱਢ ਕੇ, ਚਾਰ ਡੰਡੇ ਕੱਢਦੇ।
ਚਾਰ ਡੰਡੇ ਕੱਢ ਦੇਣੇ ਆ
ਦੂਰ ਦੂਰ।
ਉਰੀ ਗਿਰਦੀਆਂ ਜ਼ਿਆਦਾ ਇੱਥੇ ਇੱਥੇ ਕੱਢ ਲੈਂਦਾ।
ਜਿਹੜੀ ਜੰਮ। ਹਾਂ,
ਆਹ ਏਰੀਏ 'ਚ ਕਰਦੀਆਂ ਇੱਥੇ।
ਗਰਮੀ ਪੂਰੀ ਅੱਜ।
ਹਾਂਜੀ
ਚੱਲੀਏ ਫਿਰ ਹੁਣ।
ਗਰਮੀ ਤਾਂ ਵੱਟ ਹੋਣੀ।
ਚਲੋ।
ਪੰਪ ਨਹੀਂ ਲਿਆਇਆ ਨਾ ਮੈਂ ਹੁਣ। ਇੱਕ ਹੋਰ ਦੇਖੀ ਮਿੱਠੂ, ਇਹਨੇ ਚੌਚੇ ਕਰੀ ਜਾਇਆ ਕਰਨੀ।
ਚੌਲ ਚ ਕਰੀ ਜਾਣੀ।
ਲੈ ਟਿਕ ਜੂ ਇਹ।
ਤੂੰ ਦੇਖ ਕੱਖ ਹੈਗਾ ਕਿਤੇ, ਹੁਣ ਸਪਰੇਅ ਕਰਦੇ ਫਾਇਦਾ ਤਾਂ ਹੈਗਾ।
ਇਹਨੇ ਉਹ ਚੌਚੇ ਕਰੀ ਜਾਇਆ ਕਰਨੀ। ਕਿੰਨੇ ਲੀਟਰ ਵਾਲਾ? ਵੀਹ ਵਾਲਾ।
ਹਾਂ,
ਹਾਂ ਨਾ ਮੇਰਾ ਵੀ ਵੀਹ ਵਾਲਾ
ਵੀਹ ਪੰਪ ਤਾਂ ਹੋ ਜਾਂਦੇ ਚਾਰ ਦੇ।
ਇਹ। ਹਾਂ, ਵੀਹ ਕੁ ਪੰਪ ਲਾ ਦਿੰਦੀ ਹੈ ਜੇ ਫੁੱਲ ਚਾਰਜ ਆ ਪੱਚੀ।
ਫਿਰ ਇਹਦੇ ਮੈਂ ਹੱਥ ਉਹ ਮੈਂ
ਬਾ ਇੱਕ ਖਿਆਲ ਰੱਖਣਾ ਪੈਂਦਾ ਇਹਦਾ ਯਾਰ ਆਪਾਂ, ਬੈਟਰੀ ਤਾਂ ਹੀ ਸਾਲੀ ਛੇਤੀ ਚਲੇ ਜਾਂਦੀ ਆ। ਇੱਕ ਪਾਣੀ ਨਹੀਂ ਪੈਂਦਾ।
ਪਾਣੀ ਤਾਂ ਪੈਣਾ ਹੀ ਆ ਇਹਦੇ ਉੱਪਰ।
ਇੱਕ ਤਾਂ ਇਹਨੂੰ ਵੱਧ ਆਪਾਂ ਰਾਤ ਸਾਰੀ ਦਾ ਚਾਰਜ ਨਾ ਲਾ ਕੇ ਰੱਖੋ।
ਉਹਨੇ ਜਿੱਦਾਂ ਮੈਂ ਲਿਆਇਆ, ਉਹ ਕਹਿੰਦਾ ਦਸ ਵਜੇ ਲਾਤੀ। ਜਦ ਸਵੇਰੇ ਮੈਂ ਖੋਲਿਆ, ਇਹਦਾ ਉਹ ਬਲਦੀ ਸੀ ਸਾਲੀ ਲਾਲ ਲਾਈਟ ਜੀ।
ਉਹ ਫਿਰ ਜਦ ਨਹੀਂ ਚਾਰਜ ਹੋਇਆ ਵਾ ਹੋਣਾ,
ਹਾਂ, ਥੋੜਾ ਜਿਹਾ ਦੇਰ ਬਾਅਦ ਫੇਰ ਹਰੀ ਬਲ ਪਈ, ਫੇਰ ਬੰਦ ਕਰਿਆ ਮੈਂ।
ਜਦ ਨਹੀਂ ਚਾਰਜ ਹੋਇਆ ਹੋਣਾ ਪਿੱਛੇ ਤੇ ਆਇਆ ਵਾ, ਜਦ ਆਪਾਂ ਨੇ ਚਾਰਜ ਲਾਉਣਾ ਇਹਨੂੰ ਬਹੁਤਾ ਚਾਰਜ ਨਾ ਲਾਵੇ, ਹਿਸਾਬ ਦਾ ਰੱਖੇ ਵੀ ਸਵੇਰੇ ਲਾ ਦੇ, ਦਿਨ ਚ ਆਪਣਾ, ਰਾਤ
ਹਾਂ,
ਬਸ ਚਾਰ ਕੁ ਘੰਟੇ
ਨੂੰ ਨਾ ਲਾਵੇ,
ਦੋ ਘੰਟੇ ਲਾ ਲਵੇ।
ਲਾ ਦੇ।
ਰਾਤ ਨੂੰ ਨਾ ਲਾਵੇ ਇਹਨੂੰ। ਨਾ ਨਾ ਦਿਨ ਚ ਕਰ ਲਾ ਪੂਰਾ ਚਾਰਜ ਕਰ ਨਿਗਾਹ ਵਿੱਚ, ਨਹੀਂ ਸਾਰੀ ਰਾਤ ਚੱਲੀ ਜਾਂਦਾ।
ਐ ਉਹ ਕਹਿੰਦਾ ਵੀ ਦਸ, ਉਹ ਕਹਿੰਦਾ ਵੀ ਜੇ ਇਹਨੂੰ ਪੰਦਰਾਂ ਕੁ ਦਿਨ ਬਾਅਦ ਮੋਟਰਸਾਈਕਲ ਧੋ ਲਿਆ ਕਰੋ, ਕਹਿੰਦਾ ਬੈਟਰੀ ਚਾਰਜ ਹੋ ਜਾਂਦੀ ਕਹਿੰਦਾ।
ਹਾਂ, ਨੰਬਰ ਇੱਕ ਇਹ, ਨੰਬਰ ਦੋ ਆਪਾਂ ਦੋ ਕਈ ਵਾਰੀ ਦੋ ਦੋ ਮਹੀਨੇ ਚਲਾਉਂਦੇ ਨਹੀਂ ਸਿਆਲ ਚ।
ਫੇਰ ਕਹਿੰਦਾ ਚੌਦਾਂ ਸੌ ਦੀ ਪੈਂਦੀ ਹੈ।
ਹੂੰ।
ਹਾਂ, ਚੌਦਾਂ ਸੌ ਦੀ ਪਵਾਈ ਮੈਂ।
ਉਹ ਮੈਂ ਤਾਂ ਹੀ ਤੈਨੂੰ ਕਹਿੰਦਾ, ਉਹ ਕਹਿੰਦਾ ਦਸ ਪੰਦਰਾਂ ਦਿਨ ਬਾਅਦ।
ਉਹ ਮੈਂ ਇੱਕ ਚੀਜ਼ ਦੇਖਿਆ, ਪੌਣੇ ਨਾਲੋਂ ਨਵਾਂ ਸਸਤਾ ਪੈਂਦਾ।
ਆਹ ਕਿਤੇ ਸਾਲਾ ਤਿੰਨ ਹਜ਼ਾਰ ਦਾ।
ਤਿੰਨ ਹਜ਼ਾਰ ਚ ਤੈਨੂੰ ਸਾਰਾ ਕੁਝ ਮਿਲ ਗਿਆ।
ਹਾਂ
ਮੈਂ ਦੋ ਮੋਟਰਾਂ ਪਵਾ ਲਈਆਂ ਉਹਦੀ ਚੌਦਾਂ ਪੰਦਰਾਂ ਸੌ ਦੀਆਂ, ਬਾਰਾਂ ਤੇਰਾਂ ਸੌ ਦੀ ਬੈਟਰੀ ਪਵਾ ਲਈ, ਛੱਬੀ ਸਤਾਈ ਸੌ ਹੋ ਗਿਆ।
ਹਾਂ ਹਾਂ,
ਡੇਢ ਦੋ ਸੌ ਦਾ ਚਾਰਜਰ ਲਿਆ ਆ, ਤਿੰਨ ਹਜ਼ਾਰ ਹੀ ਹੋ ਗਿਆ ਉਹਦਾ ਫੇਰ।
ਉਹ ਤਾਂ ਉਨੇ ਦਾ ਹੀ ਬਣ ਗਿਆ।
ਬਸ ਜਦ ਐਂ ਦੁੱਖ ਹੁੰਦਾ ਵੀ ਚੱਲ ਚੌਦਾਂ ਸੌ ਚ ਸਰ ਜਾਣਾ, ਕਾਹਨੂੰ ਤਿੰਨ ਹਜ਼ਾਰ ਲਾਉਣਾ।
ਆ ਬੱਚਾ ਭਰ ਦਿੰਦੇ ਯਾਰ,
ਚਲਾ ਦੇ ਮੋਟਰ,
ਉੱਧਰ ਖੋਲਿਆ ਵਾ ਢੱਕਣ, ਖੋਲਿਆ ਵਾ ਉੱਪਰ।
ਭਰ ਦੇ ਭਈਏ ਕਹਿ ਕੇ ਗਏ ਆ।
ਚਲਾ ਦੇ ਫਿਰ ਟੱਕ ਮੋਟਰ।
ਆਪੇ ਉੱਪਰ ਤੇਰੀ ਤੋਂ ਨੂੰ ਚੜ ਜਾ।
ਢੱਕਣ ਲਾ ਦੇ।
ਧੱਕਾ ਲਾਉਣਾ ਤਾਂ ਗੱਲਾਂ ਕਰਦੇ ਤੇਰੇ ਨੂੰ ਚੜ ਜਾ।
ਹੁਣ ਕਾਹਦੀ ਲੱਗਿਆ ਕਰਨ?
ਆਲਾ ਕਲੋਰੋ ਜੀ, ਮੈਂ ਕਿਹਾ ਗੰਨੇ ਦੇ ਨਾਲ ਮਾਰ ਦਿੰਦਾ ਥੋੜੀ ਜਿਹੀ, ਨਾਲੇ ਆ ਧੋ ਹੋ ਜਾਊਗਾ। ਉਹਦੇ ਬਾਅਦ ਫਿਰ ਉੱਥੇ ਕਰਿਆ ਉੱਪਰ ਤੇਲੇ ਜੀ।
ਲੈ ਬਾਈ ਬੰਦੇ ਪਹੁੰਚ ਗਏ ਅੱਜ। ਗੰਨਾ ਬੰਨਣ ਵਾਲਾ ਮੋਟੂ ਆ ਗਿਆ ਔਖਾ ਸੌਖਾ ਹੋ ਕੇ। ਮੈਨੂੰ ਉਮੀਦ ਨਹੀਂ ਸੀ ਅੱਜ ਵੀ ਇਹਦੀ, ਪਰ ਆ ਗਿਆ। ਹੁਣ ਇਹ ਭੋਲੂ ਬਾਈ ਦਾ ਰੌਲਾ ਚੱਲਦਾ ਇਹਦਾ।
है। बता ਦੇਣੀ ਹੈ, ਬੁੱਧਵਾਰ ਤੱਕ ਬੰਦ ਹੋ ਯਾਰ, ਮੈਨੂੰ ਐ ਬਤਾਉਣੇ ਵਾਲਾ ਕੰਮ ਨਾ ਕਰੋ। ਫਿਰ ਲਾਰੇ ਲੱਪਿਆਂ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਅੱਜ ਕਹੇ ਤਾਂ।
जो जो बुधवार ना होगा तो वीरवार बंद हो।
ਹਾਂ,
ਹਾਂ, ਐ ਨਾ ਨਾ ਫਿਰ ਲੰਬਾ ਨਾ ਉੱਠਣਾ ਕਰੋ ਯਾਰ। ਬੁੱਧਵਾਰ ਨਹੀਂ, ਵੀਰਵਾਰ ਨੂੰ।
ਅੱਜ ਕੇ ਦਿਨ ਆ, ਵੀਰਵਾਰ ਤੱਕ ਤਾਂ ਆ ਜੂਗੇ।
ਅੱਜ ਐਤਵਾਰ ਹੈ। ਆਹ ਜਾਣੀ ਪੱਕੀ ਗੱਲ ਦੱਸਣਾ, ਐ ਨਾ ਨਾ ਵੀ ਅਗਲਾ ਹੁਣ ਹੋਰ ਆ ਕੇ ਚਿੰਬੜ ਕੇ ਤੁਹਾਨੂੰ ਲੱਗ ਗਿਆ, ਉਹ ਗੱਲ ਨਾ ਕਰਿਓ।
ਵੀਰਵਾਰ ਮੈਂ ਕਿਹਾ
ਨਾ ਇਹ ਤਾਂ ਗੁੱਡ ਬੰਦੇ ਆ ਇਹ ਇਹ ਗੱਲ ਨੂੰ ਤਾਂ ਗੁੱਡ ਆ, ਪਰ ਮੈਨੂੰ ਇੱਕ ਦਿਨ ਲੇਟ ਕਰਕੇ ਕੋਈ ਗੱਲ ਨਹੀਂ।
ਉਹ ਵੀ ਤਾਂ ਬੰਦੇ ਆਪਣੇ ਹੀ ਹੈਗੇ।
ਉਹ ਬੰਦਾ ਤਾਂ ਹੀ ਤਾਂ ਚੁੱਪ ਕਰਕੇ ਨਹੀਂ, ਮੈਂ ਤੈਨੂੰ ਉੱਥੇ ਤੇ ਚੱਕ ਕੇ ਨਹੀਂ ਤਾਂ ਲਿਆਉਣਾ। ਉਹ ਜੈਲੇ ਦੇ ਨਹੀਂ, ਮੈਂ ਉੱਥੇ ਖੇਤ ਚੋਂ ਚੱਕ ਲਿਆਉਣੇ ਤੇ ਇਹ ਜੇ ਕਿਤੇ ਹੋਰ ਪਾਸੇ ਹੁੰਦੇ ਇਹ।
ਕਿਹੜੇ ਬੰਨੇ?
ਮੈਂ ਕਿਹਾ ਚੱਲ ਹੁਣ ਕੋਈ ਨਹੀਂ, ਜਦ ਇਹ ਕਹਿ ਦਿੱਤਾ ਵੀ ਮੈਂ ਇੱਥੇ ਬੰਨਣਾ ਕੋਲ।
ਅਰੇ ਨਹੀਂ ਤਾਂ ਕੱਲ ਜੱਗਾ ਕੀ ਕਹਿੰਦਾ ਸੀ ਪੰਡਤ?
ਹਾਂ, ਕਹਿੰਦਾ ਮੈਂ ਫੋਨ ਕਰਦਾ, ਮੈਨੂੰ ਫੋਨ ਆ ਗਿਆ।
ਹਾਂ,
ਮੈਂ ਕਿਹਾ ਐਂ ਦੇਖ ਲੈ, ਮੈਂ ਇਹ ਵੀ ਕੁੱਟਣਾ ਤੈਨੂੰ ਵੀ ਕੁੱਟਣਾ। ਕਹਿੰਦਾ ਮੇਰੇ ਚੂਹਾ ਖਾਂਦਾ। ਮੈਂ ਕਿਹਾ ਇੱਕ ਦਿਨ ਚ ਹੁਣ ਚੂਹਾ ਖਾਣ ਲੱਗਿਆ। ਦੱਸ ਸਾਡੇ ਯਾਰ ਹੁਣ ਜੇ ਪਾਣੀ ਆ ਗਿਆ ਔਖਾ ਹੋ ਜਾਣਾ ਜ਼ਿਆਦਾ ਜੀ।
ਤੇਰੇ ਤਾਂ ਤਾਂ ਨੀਵਾਂ ਜ਼ਿਆਦਾ ਔਖਾ ਤੇਰੇ ਤਾਂ ਇੱਥੇ।
ਇੱਕ ਹੋਰ ਆ, ਮਿੱਟੀ ਨਹੀਂ ਚੜਾ ਹੋਈ ਹੈਗੀ।
ਪਾਣੀ ਦਾ ਹੈ ਉਹ, ਪਰ ਊਂ ਔਖਾ ਹੈ।
ਨਹੀਂ ਜੀ, ਜ਼ਿਆਦਾ ਆ ਗਿਆ ਉਹੀ ਗੱਲ ਕਰਦਾ ਮੈਂ। ਅੱਜ ਮੌਸਮ ਗੜਬੜ ਆ ਕੱਲ ਨੂੰ, ਪਰ ਅੱਜ ਇਹਨਾਂ ਤੇ ਨਿਬੜਨਾ ਨਹੀਂ ਹੈਗਾ। ਕਿੱਲਾ ਤਾਂ ਨਹੀਂ ਬੰਨ ਹੁੰਦਾ,
ਉਹ ਜਿੰਨਾ ਹੋਊਗਾ ਕਰਾਂਗੇ, ਪਰ ਛੱਡਣਾ ਨਹੀਂ ਹੈਗਾ ਹੁਣ।
ਬੰਦ ਹੋ ਜਾਣਾ ਤੇਰੇ। ਨਹੀਂ, ਇਹ ਦੂਏ ਤੱਕ
ਅੱਜ ਨਹੀਂ ਕੱਲ ਨਿਬੜੀ ਜਾਣਾ।
ਕੱਲ ਨੂੰ ਤਾਂ ਨਿਬੜ ਜਾਣਾ, ਅੱਜ ਰਾਤ ਦੀ ਖਤਰੇ ਵਾਲੀ ਲੱਗਦੀ ਆ।
ਉਹ ਨਹੀਂ ਹੈਗੀ ਖਤਮ।
ਦੁਨੀਆ ਨਾਲ ਹੀ ਆਏ ਤਾਂ
ਨਾ ਹੈ ਤਾਂ ਦੁਨੀਆ ਕਹਿ ਲੈ ਆ, ਉਹ ਬੰਨ ਹੋ ਜਵੇ ਚੱਲ ਆਏ ਆ ਵੀ ਪਾਣੀ ਜਿੰਨਾ ਮਰਜ਼ੀ ਆ ਲਵੇ ਫਿਰ।
ਇਹਨਾਂ ਦਾ ਯਾਰ ਸਿਆੜਾ ਦਿਖਦੇ ਆ, ਊਂ ਮਤਲਬ ਬੰਨਣਾ ਸੌਖਾ ਹੈ।
ਆਹ ਬੈਡਾਂ ਵਾਲਾ ਉਹ
ਆਪੇ।
ਬੈੱਡਾਂ ਵਾਲੇ ਨੂੰ ਆਏ ਆ ਵੀ ਸੌਖਾ ਬੰਨ ਹੋ ਜਾਂਦਾ। ਅੱਜ ਐਤਵਾਰ ਚੱਲ ਆ ਜਾਣਾ, ਵੀਰਵਾਰ ਤੱਕ ਵੀ ਆ ਗਿਆ, ਵੀਰਵਾਰ ਵੀ ਕਿਹੜੇ ਦੂਰ ਆ। ਉਹਦਾ ਰੇ ਵੀ ਪਾਉਣ ਲੱਗ ਗਿਆ ਅੱਜ।
ਹੂੰ, ਪਾ ਵੀ ਦਿੱਤਾ।
हाँ, पा दिया।
ਹਾਂ ਹਾਂ,
ਇੱਧਰ ਵੀ ਗੁਰਦੁਆਰੇ ਕੋਲ ਵੀ ਤੇ ਉਧਰ ਵੀ।
ਉਧਰ ਵੀ ਸਵੇਰੇ ਪਾ ਵੀ ਦਿੱਤਾ ਹਰਸ਼ਵੀਰ ਨੇ। ਕੱਲ ਬੰਨੇ, ਅੱਜ ਰੇਹ ਪਾਤਾ ਉਹਨੇ, ਬੜਾ ਨਵੇੜਤਾ।
ये भाई ये फोन कर दिया, हम लोग चले आए। मैं तारीख पास फोन करते ना तो कह रहा अभी बीस रोज में होगा गन्ना।
ਲੈ
हाँ
ਤੁਸੀਂ ਇੱਥੇ ਤਾਂ ਖੌਰੂ ਪਿਆ ਪਿਆ ਇੰਨੇ ਦਿਨ ਦਾ ਵੀ ਬੰਦੇ ਨਹੀਂ ਆਉਂਦੇ, ਬੰਦੇ ਨਹੀਂ ਆਉਂਦੇ।
हाँ, ये तो फोन कर दिया, नहीं गन्ना हो गया बांधने, दस बारह किलो हो गया बांधने वाला, तुम लोग चले आओ। तो हम लोग हम लोग आए।
वही बोला।
ਹਾਂ, ਖੇਤ ਤਾਂ ਹੋਏ ਵੀ ਆ, ਆਉਣ ਦੀ ਦੇਰ ਆ, ਇੱਥੇ ਹੋਰ ਹੋ ਜਾਣੇ।
हाँ, ये इनका इनका गन्ना हो गया है।
ਉਹ ਰਸਤੇ 'ਚ ਦੇਖੇ ਕਿੰਨਾ ਵਧੀਆ ਗੰਨਾ ਬੰਨਿਆ ਵਾ, ਤਾਂ ਤੁਸੀਂ ਉਹੀ ਕਰੀ ਜਾਂਦੇ ਆ।
किधर है?
ਉਹ ਉੱਥੇ ਜਿੱਥੇ ਬੰਨਦੇ ਤੇ ਲਾਗ ਇੰਨਾ ਇੰਨਾ ਕੁ।
हाँ, वो वो तो सारे मत्था ही।
हाँ, है। हाँ, मत्थे बांध दिए, पता नहीं क्यों।
ਉਹ ਮੈਂ ਤਾਂ ਆਪ ਦੇਖਦਾ ਵੀ ਹੋਣਾ ਕਿ ਮੱਥਾ ਤਾਂ ਬੰਨਤਾ ਉਹਦਾ ਇੰਨਾ ਇੰਨਾ ਕੁ ਗੰਨਾ,
हाँ हाँ, जो होता ही कहते कितने बड़े बड़े गन्ने हैं।
इधर अंदर बेल भी हैगी बड़ी
ਪਤਾ ਨਹੀਂ ਕਿਹਦਾ।
हाँ, बेल भी है बहुत।
गन्ने टूटे।
ਚੱਲ ਕੋਈ ਨਹੀਂ, ਚਲੋ ਚੱਲੀਏ। ਆ ਗਿਆ ਉਧਰ ਮੌਸਮ ਵੀ ਠੰਡਾ ਅੱਜ ਪੂਰਾ ਐਨ।
ਆ ਜਾਣ ਦੋ ਜਿੰਨਾ ਆਉਂਦਾ ਹੋਣਾ, ਅਸੀਂ ਬਾਹਰ ਤੋਂ ਨਿਕਲਣਾ ਹੈ। ਉੱਦਾਂ ਵੀ ਗਿੱਲੇ ਤੇ ਉੱਦਾਂ ਵੀ ਗਿੱਲੇ।
ਚੱਲ ਠੀਕ ਆ ਬਈ। ਪਾਲੀ ਮੋਟੂ ਨੇ ਵਰਦੀ ਪਹਿਲਾਂ ਛੋਟਾ ਗੰਨਾ ਬੰਨਣਾ ਸਭ ਤੋਂ ਪਹਿਲਾਂ, ਰੱਬ ਦਾ ਨਾਮ ਲੈ ਕੇ। ਇਹ ਨਹੀਂ ਵੀ ਬੜੇ ਗੰਨੇ ਨੂੰ ਹੱਥ ਪਾ ਲਈਏ ਨਾ। ਦੇਖ ਲੈ
ਤੇਰੀ ਫੜ ਰਹੀ ਹੈ।
ਛੱਡ ਦੇ ਇਹਨੂੰ ਖੂੰਜੇ 'ਚ ਛੋਟਾ। ਲਾਈਨਾਂ ਥੋੜੀਆਂ ਵਿੰਗੀਆਂ ਔਰ ਇੱਕ ਦੋ ਕੁ ਠੀਕ ਆ, ਬਾਕੀ ਗਾਹਾਂ ਸਿੱਧੀਆਂ ਏ। ਆ ਦੇਖ ਨੀ ਮਿੱਟੀ ਨਹੀਂ ਚੜੀ ਕੋਈ ਨਹੀਂ, ਲਾਈਨ ਲਾਈਨ ਲੈ ਜਾਈ ਆ ਜਿਹੜੀ ਹੈਗੀ ਆ ਬਸ। ਜੇ ਮਿੱਟੀ ਚੜੀ ਵੀ ਹੁੰਦੀ ਫੇਰ ਗੱਲ ਹੋਰ ਤੀ।
ਹਾਂ, ਉਹ ਤਾਂ ਵੀ ਠੀਕ ਹੈ, ਠੀਕ ਹੈਗਾ।
ਹੈਂ ਨਾ ਗੰਨਾ ਤਾਂ ਠੀਕ ਆ, ਮਿੱਟੀ ਕਰਕੇ ਡਰ ਲੱਗਦਾ ਗਿਰਨੇ ਤੇ।
ਉਹ ਨਹੀਂ ਗਿਰਦਾ ਗੰਨਾ।
ਤੈਂ ਕਹਿ ਤਾਂ ਫੇਰ ਨਹੀਂ ਕਰਦਾ। ਹੋਰ ਖਿੱਚ ਲੈ ਹੁਣ ਗੈਲ, ਦੋ ਗੰਨੇ ਰਹਿ ਗਏ।
ਐ ਨੂੰ
ਹੈਂ
ਬਾਅਦ ਚ ਸਾਨੂੰ ਦਿੱਕਤ ਪੈਂਦਾ ਨਾ, ਜੋ ਜ਼ਿਆਦਾ ਹੁੰਦਾ ਫਿਰ।
ਜਾਂ ਡਬਲ ਕਰਨਾ।
ਹੈਂ, ਹਾਂ,
ਲੈ ਬਈ ਭਰਿੰਡਾਂ ਤਾਂ ਨਹੀਂ ਮਿਲਦੀਆਂ ਕਿ ਮਿਲਦੀਆਂ ਹਲੇ?
ਹੁਣ ਨਹੀਂ ਮਿਲਦੀ ਹੈ,
ਹਾਂ ਗਾਹਾਂ ਮਿਲੂ। ਹੈ
ਕਿਤੇ ਕਿਤੇ ਮਿਲ ਵੀ ਜਾਂਦੀ ਹੈ।
ਬਈ ਬਣਾ ਦਿੰਦੀ ਆ ਬੰਦਾ ਇਹ ਨਾ, ਤਾਂ ਹੀ ਤਾਂ ਕਿ ਜਾਲੀ ਪਾਉਂਦੇ ਆ। ਚੱਲ ਇੱਥੇ ਲਾਈਨਾਂ ਵਿੰਗੀਆਂ ਠੀਕ ਆ, ਦੇਖ ਕੇ ਸਿੱਧੀਆਂ ਕਰ ਲਿਓ ਆਪੇ। ਦੋ ਤਿੰਨ ਕ ਲਾਈਨਾਂ ਗਾਹਾਂ ਠੀਕ ਆ ਸਾਰੀਆਂ ਹੀ। ਹੈਂ ਹਾਂ ਇਸੇ ਹੈ, ਇੱਧਰ ਨੂੰ ਆ।
ਕੋਈ ਘਾਟ ਬਾਅਦ ਹੋਈ ਦੱਸ ਦਿਓ ਗੰਨੇ 'ਚ। ਤੁਸੀਂ ਤਾਂ ਸਾਰੇ 'ਚ ਘੁੰਮ ਲੈਣਾ। ਬੇਲ ਬੂਲ ਦੱਸ ਦਿਓ ਕਿੰਨੀ ਕਾ।
ਇਹ ਤਾਂ ਨਹੀਂ ਦਿਖਦਾ ਹੁਣ।
ਗਾਂ ਜਾ ਕੇ ਦਿਖੂਗੀ ਸਾਈਡਾਂ ਪਰ ਤਾਂ ਨਹੀਂ ਦੇਦੀ ਐ ਚਾਹੀਦੀ ਇੱਧਰ ਆ ਦੇਖ, ਆ ਬੇਲ ਨੇ ਢਾ ਲਿਆ ਖਾਸਾ।
ਇਹ
ਮਾਰਦੇ ਆ ਇਹਨੂੰ ਸਪਰੇਅ। ਨਾਲੇ ਇੰਨੀਆਂ ਸਪਰੇਆਂ ਆਉਂਦੀਆਂ, ਬੇਲ ਵਾਲੀ ਫੇਰ ਪਤਾ ਨਹੀਂ ਕਿੱਥੇ ਤੇ ਆ ਜਾਂਦੀ ਆ, ਦੇਖ ਲੈ।
ਲੈ ਸਪਰੇ ਹੋਇਆ ਹੁੰਦਾ ਤਾਂ ਫਿਰ ਕਿੱਥੋਂ ਦੇ ਲਾਉਣੇ ਸੀ?
ਉਹ ਹੁੰਦੀਆਂ ਸਪਰੇਆਂ ਕਰੀਆਂ ਕਿਉਂ ਨਹੀਂ ਕੱਖ ਦੀਆਂ ਪਤੰਦਰ?
ਆ ਦੇਖੋ ਹੁਣ ਸਾਹਮਣੇ।
ਉਹ ਹੈਗੀ ਬੇਲ, ਮੈਂ ਤੈਨੂੰ ਕਹਿੰਦਾ ਕਰੇ ਗਿਆ ਆਉਂਦੀ ਆ ਬੇਲ। ਚੱਲ ਹੋ ਜੋ ਐਂਟਰ।